ਸਾਰਿਆਂ ਨੂੰ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ ਤੇ ਸਾਡੇ ਚੈਨਲ ਦੇ ਉੱਤੇ ਮਿਸਟਰ ਐਂਡ ਮਿਸਿਸ ਸਿਬੀਆ। ਤੇ ਆਪਾਂ ਰੈਡੀ ਹੋ ਗਏ ਆ।
ਆਪਾਂ ਜਾ ਰਹੇ ਹਾਂ ਅੱਜ ਵਿਆਹ ਸ਼ਾਦੀ ਤੇ।
ਵਿਆਹ ਸ਼ਾਦੀ ਤੇ ਪਹਿਲੀ ਵਾਰ, ਹਾਂ, ਨਿਕਾਹ।
ਨਿਕਾਹ ਤੇ ਜਾ ਰਹੇ ਹਾਂ ਪਹਿਲੀ ਵਾਰ। ਪਹਿਲੀ ਵਾਰ ਮੁਸਲਿਮ ਵਿਆਹ ਅਟੈਂਡ ਕਰ ਰਹੇ ਹਾਂ ਅਸੀਂ ਪਹਿਲੀ ਵਾਰ ਜ਼ਿੰਦਗੀ 'ਚ।
ਵਿਆਹ ਤੇ ਜਾ ਰਹੇ ਹਾਂ। ਹਾਂ, ਤੇ ਰੀਤੀ ਰਿਵਾਜ ਕਿੱਦਾਂ ਦਾ ਖਾਣਾ ਦਾਣਾ ਹੁੰਦਾਗਾ, ਕੀ ਹੁੰਦਾ ਸਾਰਾ ਸਿਸਟਮ ਹਨਾ, ਪਹਿਲੀ ਵਾਰ ਦੇਖ ਰਹੇ ਹਾਂ।
ਦੇਖਦੇ ਹਾਂ ਕਿਹੋ ਜਿਹਾ ਖਾਣਾ ਦਾਣਾ ਹੋਊਗਾ। ਅਸੀਂ ਵੀ ਐਕਸਾਈਟਡ ਆ ਥੋੜ੍ਹੇ।
ਐਕਸਾਈਟਡ ਬਹੁਤ ਆ ਅਸੀਂ।
ਕਿਉਂਕਿ ਅੱਜ ਅਸੀਂ ਇੱਕ ਇੱਧਰ ਵਿਆਹ ਛੱਡਿਆ, ਅਸੀਂ ਉੱਥੇ ਦੇਖ ਕੇ ਆਵਾਂਗੇ।
ਹਾਂ, ਅਸੀਂ ਕਿਹਾ ਵੀ ਆਪਾਂ ਉਹ ਦੇਖਾਂਗੇ ਵਿਆਹ ਹਨਾ।
ਹਾਂ।
ਤੇ ਵੈਸੇ ਤਾਂ ਦੇਖੋ ਕੋਈ ਧਰਮ ਨਹੀਂ ਹੁੰਦਾ, ਸਭ ਦਾ ਪ੍ਰਮਾਤਮਾ ਇੱਕ ਆ।
ਸਭ ਦੇ ਅਲੱਗ-ਅਲੱਗ ਢੰਗ ਨੇ।
ਹਾਂ, ਬਸ ਸਭ ਦੇ ਅਲੱਗ-ਅਲੱਗ ਪੂਜਣ ਦੇ ਢੰਗ ਹੁੰਦੇ ਆ।
ਜੋੜੀਆਂ ਤਾਂ ਰੱਬ ਬਣਾ ਕੇ ਲਿਆਉਂਦਾ ਤਾਂ।
ਹਾਂਜੀ, ਤੇ ਆਪਾਂ ਜਾਵਾਂਗੇ ਅੱਜ ਮਲੇਰਕੋਟਲੇ ਤੇ ਆਪਾਂ ਰੈਡੀ ਹੋ ਗਏ ਆ, ਠੀਕ ਆ। ਮੈਂ ਖੁਦ ਹੀ ਮੇਕਅਪ ਕੀਤਾ, ਖੁਦ ਹੀ ਰੈਡੀ ਹੋਈ ਆ।
ਵਧੀਆ ਸਿੰਪਲ, ਕਿਉਂਕਿ ਬੱਚੇ ਨਾਲ ਯਾਰ ਠੀਕ ਨਹੀਂ ਹੁੰਦਾ।
ਨਹੀਂ ਆਉਂਦਾ। ਮੈਂ ਕੋਈ ਜਵੈਲਰੀ ਵੀ ਨਹੀਂ ਵੇਅਰ ਕੀਤੀ because ਹਾਂ, ਅਜੀ ਮੈਨੂੰ ਲੱਗਦਾ ਇਹਨੇ ਮੇਰੇ ਵਾਲ ਵੀ ਬਣਾ ਦੇਣੇ ਆ, ਮੈਨੂੰ ਜਿੱਥੋਂ ਤੱਕ ਲੱਗਦਾ।
ਐਵੇਂ ਪੱਟੀ ਜਾਊ ਇਹ। ਉਹੀ ਤਾਂ ਗੱਲ ਆ।
ਤੇ ਰਿੱਕੀ ਨੇ ਕੋਟ ਪੈਂਟ ਪਾਉਣਾਗਾ, ਕੋਟ ਪਾਉਣਾਗਾ, ਯੈਸਟਰਡੇ ਜੈਕਟ ਪਾਈ ਆ ਹੁਣ।
ਉਹ ਪਿੱਛੇ ਪਿਆ।
ਤੇ ਮੈਂ ਵੀ ਸ਼ਾਲ ਚੱਕਿਆ ਹੋਇਆਗਾ ਨਾਲ, ਕਿਉਂਕਿ ਠੰਡ ਆ ਥੋੜੀ ਜੀ। ਤੇ ਬਾਕੀ ਬਸ ਆਪਾਂ ਚੱਲੇ ਆ ਤੇ ਵੀਰਪਾਲ ਨੂੰ ਚੱਕਣਾ ਆਪਾਂ ਰਸਤੇ 'ਚੋਂ।
ਕਿਉਂਕਿ ਉਹ ਨਾਲ ਹੋਵੇ ਤਾਂ ਸਾਨੂੰ ਸਪੋਰਟ ਹੋ ਜਾਂਦੀ ਹੈ।
ਹਾਂ, ਕਿਉਂਕਿ ਜੁਝਾਰ ਨਾਲ ਸਾਨੂੰ ਥੋੜੀ ਜਿਹੀ ਸਪੋਰਟ ਮਿਲ ਜਾਂਦੀ ਆ ਉਹਦੀ। ਤੇ ਇੱਧਰ ਮੈਨੂੰ ਲੱਗਦਾ ਪਿੰਡ ਵੀ ਵਿਆਹ ਹਨਾ।
ਹੋਰ।
ਗੱਡੀਆਂ ਗੱਡੀਆਂ ਨੇ।
ਬਰਾਤ ਚੱਲੀ ਆ, ਬਰਾਤ।
ਰਾਤ ਮੁੰਡੇ ਦਾ ਵਿਆਹ ਸੀਗਾ।
ਹਾਂ, ਮਿਸਤਰੀਆਂ ਦੇ ਮੁੰਡੇ ਦਾ ਵਿਆਹ ਸੀ।
ਮੇਰੇ ਦੇਖੀ ਆਵਾਜ਼ ਕਿਵੇਂ ਹੋਈ ਹੈ ਰਿੱਕੀ ਮੇਰੀ।
ਕਿਉਂ ਏ?
ਪਤਾ ਨਹੀਂ, ਇਦਾਂ ਜਿਹੀ ਹੋਈ ਪਈ ਆ। ਜੁਝਾਰ ਦਾ ਦੁੱਧ ਵਗੈਰਾ ਵੀ ਮੈਂ ਗਰਮ ਕਰ ਲਿਆ ਸੀਗਾ, ਜੁਝਾਰ ਦਾ ਦਲੀਆ ਵੀ ਮੈਂ ਬਣਾ ਲਿਆ ਸੀਗਾ। ਹੁਣ ਇਹ ਸੌਂ ਗਿਆ, ਚਲੋ ਘੰਟਾ ਡੇਢ ਘੰਟਾ ਸੌਂਗਾ ਹਨਾ। ਉੱਥੇ ਜਾ ਕੇ ਜਦੋਂ ਨੂੰ ਵਿਆਹ ਤੇ ਪੁੱਜਣਾਗਾ, ਉਦੋਂ ਨੂੰ ਉੱਠ ਖੜੂਗਾ। ਤੇ ਤੇਜ਼ਾਬ ਦੀਆਂ ਗੋਲੀਆਂ ਚੱਕ ਲਈਆਂ ਸੀ ਖੁਰਾਕ? ਚੱਲ ਰਸਤੇ ਚੋਂ ਲੈ ਲਾਂਗੇ, ਉਹ ਤਾਂ ਛੱਡੋ।
ਮੈਂ ਨਹੀਂ ਲਈ।
ਰਸਤੇ ਚੋਂ ਲੈ ਲਾਂਗੇ।
ਚਲ ਠੀਕ ਆ।
ਛੱਡੋ, ਕੋਈ ਗੱਲ ਨਹੀਂ।
ਉਹ ਰਸਤੇ 'ਚ ਕੋਈ ਮੈਡੀਕਲ ਹੋਇਆ ਤਾਂ ਉੱਥੋਂ
ਉੱਥੋਂ ਲੈ ਲਾਂਗੇ ਆਪਾਂ। 11 ਤਾਂ ਵੱਜ ਗਏ, ਮੈਡੀਕਲ ਖੁੱਲੀ ਹੋਣੇ ਆ।
ਹਾਂ, ਚਲੋ।
ਬਸ ਆਪਾਂ ਵੀਰਪਾਲ ਨੂੰ ਚੱਕਣਾ।
ਚਲੋ ਆਪਾਂ ਹੁਣ ਵੀਰਪਾਲ ਨੂੰ ਚੱਕਦੇ ਫਿਰ ਚੱਲਦੇ।
ਹਾਂ, ਫਿਰ ਜਾਂਦੇ।
ਲਓ ਵੀ, ਇਹ ਕਿਹੜਾ ਬੰਦਾ ਨਾਲ ਚੱਕਣਾ ਸੀ, ਵੀਰਪਾਲ ਚੱਕਣਾ ਨਾਲ ਅਸੀਂ।
ਚੱਕ ਲਿਆ। ਰੋਟੀਆਂ ਸਮੇਤ।
ਹੁਣ ਚੱਲੇ ਅਸੀਂ ਨਿਕਾਹ ਤੇ। ਵੀਰਪਾਲ, ਤੂੰ ਪਹਿਲਾਂ ਗਈ ਹੈ ਕਦੇ ਮੁਸਲਮਾਨਾਂ ਦੇ ਵਿਆਹ?
ਪਹਿਲੀ ਵਾਰ ਦੇਖਿਆ।
ਹਾਂ।
ਵੀਰੇ, ਮੇਰੀ ਰੀਝ ਬੜੀ ਸੀ ਨਿਕਾਹ ਦੇਖਣ ਦੀ।
ਦੇਖ ਲੈ ਹਨਾ, ਤਾਂ ਹੀ ਤਿਆਰ ਹੋ ਗਈ, ਨਹੀਂ ਤਾਂ ਇਹਨੇ ਸੰਡੇ ਨੂੰ ਕਿਸੇ ਰਿਸ਼ਤੇਦਾਰੀ 'ਚ ਹੀ ਜਾਣਾ ਹੁੰਦਾ।
ਹਾਂ।
ਆਹ ਦੇਖੋ, ਅੱਜ ਮੰਮੀ ਹੋਰਾਂ ਨੇ ਫੁੱਲਾਂ ਤੇ ਜਾਣਾ ਸੀ।
ਨਿਕਾਹ ਹੋਊਗਾ ਨਾ ਆਪਣੇ ਹੁੰਦੇ ਹੋਏ?
ਕੀ ਪਤਾ, ਉਹ ਤਾਂ ਰੱਬ ਹੀ ਜਾਣਦਾ। ਚਲੋ ਚੱਲੀਏ, ਟਾਈਮ ਨਾਲ
ਕਦੇ ਨਾ ਇਹ ਤਾਂ ਕੱਲ ਹੀ ਕਰਾਈ ਫਿਰਦਾ ਹੋਵੇ, ਅੱਜ ਕਹਿੰਦਾ ਉਹ ਪਾਰਟੀ ਹੈ ਕੱਲੀ।
ਟਾਈਮ ਤੇ ਪਹੁੰਚ ਗਏ ਆਪਾਂ, ਪੁੱਛ ਲਾਂਗੇ ਉਹਨਾਂ ਨੂੰ ਕੋਈ ਨਾ। ਚਲੋ ਬਈ।
ਨਾਲ ਦੇਖ ਲਾਂਗੇ।
ਬੰਦ ਕਰ ਦੇ ਰਿੱਕੀ। ਲਓ ਬਈ ਮਿੱਤਰੋ, ਪੈਲੇਸ 'ਚ ਆਪਾਂ ਪਹੁੰਚ ਗਏ। ਉਹ ਗੱਲ ਪੱਕੀ ਆ ਰਿੱਕੀ। ਹਾਂ, ਉਹ ਕੁੜੀ ਬੁਰਕੀ ਵਾਲੀ ਇੱਧਰ ਹੀ ਆਈ ਆ। ਆਹ ਦੇਖੋ, ਇਹ 'ਚ ਚਿਕਨ ਬਣਿਆ ਵੀਰਪਾਲ।
ਆਹ ਸਾਰੀਆਂ ਚੀਜ਼ਾਂ 'ਚ।
ਦੇਖ।
ਉੱਤਰ ਕੇ ਦਿਖਾਉਣਾ ਤੈਨੂੰ।
ਉੱਤਰ ਕੇ
ਸਾਰੇ ਭਾਂਤ ਦਾ ਚਿਕਨ। ਲਓ ਵੀ, ਪਹੁੰਚ ਗਏ ਅਸੀਂ ਮਲੇਰਕੋਟਲੇ ਪੈਲੇਸ 'ਚ। ਧੁੱਪ ਨਿਕਲ ਆਈ ਆ, ਸੂਰਜ ਦੇਵਤਾ ਆ ਗਿਆ ਤਾਂ ਠੰਡ ਹੁਣ ਘਟ ਗਈ ਹੈ ਨਾ।
ਠੰਡ ਘਟ ਗਈ, ਧੁੱਪ ਨਿਕਲ ਆਈ।
ਪਹਿਲੀ ਵਾਰ ਅਸੀਂ ਮੁਸਲਿਮ ਵਿਆਹ 'ਚ ਆਏ ਆ। ਤੁਸੀਂ ਆਹ ਦੇਖੋ, ਆਹ ਇਹਨਾਂ ਸਾਰਿਆਂ 'ਚ ਨਾ ਚਿਕਨ ਬਣ ਰਿਹਾ ਸਾਰਿਆਂ 'ਚ। ਇਹ ਕਿੰਨਾ ਟ੍ਰੈਡੀਸ਼ਨਲ ਵੇ ਆ ਬਣਾਉਣ ਦਾ। ਸਾਰਿਆਂ 'ਚ ਇਹਨਾਂ 'ਚ ਚਿਕਨ ਬਣਦਾ। ਇਹ ਕੋਲੇ ਹਾਂ, ਵੱਡੇ ਭਾਂਡਿਆਂ 'ਚ, ਖੁੱਲੇ ਭਾਂਡਿਆਂ 'ਚ ਨਾਲ ਨਾਲ ਫੇਰੀ ਜਾਂਦੇ ਆ ਹਨਾ, ਨਾਲ ਨਾਲ ਬਣਾਈ ਜਾਂਦੇ ਆ। ਚਲੋ ਪਹੁੰਚ ਗਏ ਆਪਾਂ ਨਾਹਿਦ ਦੇ ਵਿਆਹ। ਉਧਰੋਂ ਵੀਰਪਾਲ ਜੁਝਾਰ ਨੂੰ ਲਈ ਉਹ ਫਿਰਦੀ ਆ। ਠੀਕ ਹੈ, ਪਹਿਲੀ ਵਾਰ ਆਏ ਆ ਕਿਸੇ ਮੁਸਲਿਮ ਵੈਡਿੰਗ ਤੇ ਹਨਾ।
ਹਾਂ।
ਤਾਂ ਬਹੁਤ ਸਾਨੂੰ ਐਕਸਾਈਟਮੈਂਟ ਆ।
ਐਕਸਪੀਰੀਅੰਸ ਦੱਸਾਂਗੇ ਤੁਹਾਨੂੰ।
ਹੈ।
ਖਾ ਪੀ ਕੇ ਦੇਖਾਂਗੇ ਅੱਜ।
ਵੀ ਕੀ ਸਿਸਟਮ ਹੁੰਦਾ।
ਹਾਂ, ਦੇਖਦੇ ਹਾਂ ਅੰਦਰ ਜਾ ਕੇ ਵੀ।
ਫੇਰ ਕਰਦੇ ਹਾਂ ਗੱਲਬਾਤ ਹਨਾ।
ਲਓ ਬਈ, ਆਪਾਂ ਭੁੱਲ ਗਏ ਸੀਗੇ ਕਾਰਡ ਤੇ ਹੁਣ ਆਪਾਂ ਕਾਰਡ ਲੈਣ ਚੱਲੇ ਆ ਪੈਲੇਸ ਤੋਂ ਬਾਹਰ ਹਨਾ।
ਚਾਹੇ ਜੁਝਾਰ ਵੀਰਪਾਲ ਦਾ ਜਲੂਸ ਕੱਢਦੇ ਹੋ।
5 ਮਿੰਟਾਂ 'ਚ ਆ ਜਾਂਗੇ ਇੱਥੋਂ, ਮਿਲ ਹੀ ਜਾਣੇ ਨੇੜੇ ਤੇੜੇ। ਕਾਰਡ ਭੁੱਲ ਗਏ ਸੀਗੇ ਆਪਾਂ, ਸ਼ਗਨ ਕਾਰਡ 'ਚ ਪਾ ਕੇ ਦੇਣਾ ਤਾਂ ਕਰਕੇ। ਤੇ ਨਿਕਾਹ ਇਹਨਾਂ ਦਾ ਹੋ ਗਿਆ ਸੀਗਾ 16 ਤਰੀਕ ਨੂੰ, ਅੱਜ ਇਹਨਾਂ ਦੀ ਹੈਗੀ ਆ ਪਾਰਟੀ। ਤੇ ਸਟਾਲਾਂ ਤੇ ਬਈ ਕੜਮਾਸੀ ਪੈਂਦਾ।
ਹੋਰ।
ਜਗ੍ਹਾ ਹੀ ਨਹੀਂ ਹੈਗੀ ਵੀ ਕੋਈ ਬੰਦਾ ਦੂਸਰਾ ਕੋਈ ਚੀਜ਼ ਲੈ ਲੂਗਾ, ਇੰਨਾ ਇਕੱਠ ਆ।
ਇਕੱਠ ਜ਼ਿਆਦੇ ਆ। ਆ ਦੇ ਮੋਟਰਸਾਈਕਲ ਦੇਖ ਤੂੰ, ਮੋਟਰਸਾਈਕਲ ਦਿਖਾ।
ਲਓ ਬਈ, ਸ਼ਗਨ ਦੇ ਲਿਫਾਫੇ ਲੈਣ ਦੂਰ ਨਹੀਂ ਜਾਣਾ ਪਿਆ ਸਾਨੂੰ, ਇੱਥੋਂ ਹੀ ਮਿਲ ਗਏ ਸੀ ਪੈਲੇਸ ਦੇ ਬਾਹਰ। ਦੇਖੋ ਬਈ,
ਇੱਥੋਂ ਪਤਾ ਲੱਗਦਾ ਇਕੱਠ ਦਾ।
ਇੱਥੋਂ ਪਤਾ ਲੱਗਦਾ ਇਕੱਠ ਦਾ। ਦੇਖੋ ਦੇਖੋ, ਇੱਧਰ ਦੇਖੋ ਮੋਟਰਸਾਈਕਲ, ਇੱਧਰ ਦੇਖੋ, ਦੇਖੋ ਕਿੰਨਾ ਜ਼ਿਆਦਾ ਇਕੱਠ ਆ।
ਇੱਧਰ ਦੇਖ।
ਲਓ ਬਈ, ਆਪਾਂ ਪਹੁੰਚ ਗਏ ਸੀ ਵਿਆਹ ਤੇ। ਵਿਆਹ ਤੁਸੀਂ ਦੇਖ ਸਕਦੇ ਹੋ, ਵਿਆਹ ਵਾਲਾ ਮੁੰਡਾ ਫਿਰਦਾ, ਠੀਕ ਹੈ। ਇਹਨਾਂ ਦਾ ਨਿਕਾਹ ਸੌਰੀ ਬਈ ਪਹਿਲਾਂ ਹੀ ਹੋ ਗਿਆ ਸੀ ਇੱਕ ਦਿਨ। ਅੱਜ ਸੀਗੀ ਇਹਨਾਂ ਦੀ ਪਾਰਟੀ, ਜਿੱਥੇ ਇਹਨਾਂ ਨੇ ਸਾਰਿਆਂ ਹੀ ਆਪਣੇ ਮੇਨ ਮੇਨ ਗੈਸਟ ਨੂੰ ਬੁਲਾਇਆ ਸੀਗਾ ਤੇ ਪਾਰਟੀ ਕੀਤੀ ਸੀਗੀ। ਇੱਧਰ ਤੁਸੀਂ ਐਂ ਦੇਖੋ ਵੀ ਇੱਥੇ ਸਾਰਿਆਂ ਦੇ ਹੀ ਜਿਹੜੇ ਸਿਰ ਨੇ ਉਹ ਕਵਰ ਨੇ, ਸਾਰਿਆਂ ਦੀ ਚੁੰਨੀ ਲੈਤੀ ਹੋਈ ਆ, ਠੀਕ ਹੈ, ਚੈੱਕ ਕਰੋ। ਤੇ ਇੱਧਰ ਰਿੱਕੀ ਸਰ ਨੂੰ ਤਾਂ ਭੁੱਖ ਲੱਗ ਗਈ ਸੀਗੀ, ਇਹਨਾਂ ਨੇ ਕਿਹਾ ਵੀ ਜਲਦੀ ਤੋਂ ਜਲਦੀ ਟਿੱਕੀ ਖਾਧੀ ਜਾਵੇ। ਇੱਧਰ ਵੀਰਪਾਲ ਨੇ ਵੀ, ਤੇ ਮੈਂ ਟਿੱਕੀ ਖਾਂਦੀ ਨਹੀਂ ਹੈਗੀ, ਸੋ ਮੈਂ ਵੇਟ ਕਰ ਰਹੀ ਸੀ ਵੀ ਕੁਛ ਮੇਰੇ ਵਾਸਤੇ ਸਪੈਸ਼ਲ ਆਵੇ ਤਾਂ ਮੈਂ ਉਹ ਖਾਊਂਗੀ। ਇੱਧਰ ਜੁਝਾਰ ਸਿੰਘ ਜੀ, ਉਧਰ ਲਾਈਟਾਂ ਚੱਲਦੀਆਂ ਸੀ, ਉਧਰ ਧਿਆਨ ਸੀਗਾ ਇਹਨਾਂ ਦਾ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਹਲੇ ਕੋਈ ਵੀ ਨਹੀਂ ਸੀ ਆਇਆ, ਸਾਰੇ ਆਉਂਦੇ ਪਏ ਆ, ਠੀਕ ਹੈ। ਤੇ ਵੇਟ ਕਰੋ ਜੁਝਾਰ ਸਿੰਘ। ਤੇ ਇੱਧਰ ਤੁਸੀਂ ਦੇਖੋ, ਇਹਦਾ ਧਿਆਨ ਲਾਈਟਾਂ ਬੰਨੀ ਹੀ ਸੀਗਾ ਵੀ ਮੈਂ ਲਾਈਟਾਂ ਦੇਖਾਂ ਬਸ। ਮਿਊਜ਼ਿਕ ਚੱਲ ਰਿਹਾ ਸੀਗਾ, ਅਸੀਂ ਇੰਜੋਏ ਕਰ ਰਹੇ ਸੀਗੇ। ਇੱਧਰ ਹੁਣ ਦੋਨੋਂ ਹੀ ਜਿਹੜੇ ਦੁਲਹਨ ਤੇ ਦੁਲਹਾ ਸੀਗੇ, ਉਹ ਉੱਪਰ ਸਟੇਜ ਕੰਨੀ ਜਾ ਰਹੇ ਸੀ, ਐਂਟਰੀ ਕਰ ਰਹੇ ਸੀ ਤੇ ਇਹਨਾਂ ਨੂੰ ਗਿਫਟ ਦੇਣੇ ਸੀਗੇ ਤੇ ਸ਼ਗਨ ਦੇਣਾ ਸੀਗਾ, ਠੀਕ ਹੈ। ਤੇ ਆਪਾਂ ਸ਼ਗਨ ਦੇ ਕੇ ਬਸ ਫਿਰ ਇਸ ਤੋਂ ਬਾਅਦ
ਜਿਹੜੇ ਪੜ੍ਹਦੇ ਨੇ ਉਹ ਤਾਂ ਦੋ ਕਰਦੇ ਨੇ।
ਜਿਹੜੇ ਪੜ੍ਹਦੇ ਨੇ ਤਾਈਓ ਡੀਜੇ ਬੰਦ ਕਰਾਤਾ।
ਤਿੰਨ ਟਾਈਮ ਦੀ ਨਮਾਜ਼ ਹੁੰਦੀ ਆ, ਪੰਜ ਟਾਈਮ ਦੀ ਵੀ ਕਰਦੇ ਨੇ ਕੋਈ।
ਹਾਂਜੀ।
ਤੁਸੀਂ ਉੱਧਰ ਦੀ ਜਾਣਾ ਹੈ।
ਮੈਂ ਉੱਧਰ ਜਾਣਾ।
ਪੁਰਸ਼ ਉੱਧਰ ਆ, ਇਸਤਰੀਆਂ ਇੱਧਰ ਨੇ।
ਅੱਛਾ, ਇੱਧਰ ਵੀ ਖਾ ਸਕਦਾ ਤਾਂ ਕਹਿੰਦਾ।
ਪਾਪਾ, ਉੱਥੇ ਮੈਂ ਤੁਹਾਨੂੰ ਉੱਥੇ ਇੱਥੋਂ ਦੀ ਦੇਖੂੰਗੀ।
ਚੰਗਾ।
ਮੇਰੇ ਸਾਹਮਣੇ ਹੋਊਂਗੀ।
ਚੱਲ ਚੰਗਾ। ਆ ਲੈ ਜਾ, ਆ ਲੈ ਜਾ, ਆ ਲੈ ਜਾ।
मैं लाहौर से हूँ, आप पंजाब से हो, ठीक है?
ਠੀਕ ਆ।
ਹੈਲੋ।
ਆਹ ਸਿਸਟਮ ਹੈ ਇੱਥੇ।
ਖਾਈਏ ਆਪ।
ਬੁੜੀਆਂ ਇੱਧਰ ਆ, ਬੰਦੇ ਇੱਧਰ ਆ, ਹਨਾ? ਠੀਕ ਆ।
ਅਸੀਂ ਇੱਧਰ ਆ ਤੇ ਰਿੱਕੀ ਉੱਧਰ ਆ ਕੱਲਾ। ਲਓ ਬਈ, ਡਿੱਗਦੇ ਟਾਈਮ ਦੇ ਅੱਖਾਂ ਦੇਖ ਵੀਰਪਾਲ ਮੇਰੀਆਂ।
ਕੀ ਕਰਨ ਵੀ ਸੁਣਨਾ ਤਾਂ ਰਾਹ।
ਮੇਰੇ ਅੱਖਾਂ ਦੇਖੀ ਰਿੱਕੀ।
ਕਿਵੇਂ ਵੀ।
ਇੱਧਰ ਤੁਸੀਂ ਐ ਦੇਖੋ।
ਸੁੱਜ ਗਈਆਂ ਨਾ।
ਲਓ ਬਈ, ਥੱਕ ਗਏ ਪੂਰਾ, ਕਿਉਂਕਿ ਇੰਨਾ ਤਾਂ ਅਸੀਂ ਕਦੇ ਵੀ ਨਹੀਂ ਥੱਕੇ ਜਿੰਨਾ ਅੱਜ ਥੱਕ ਗਏ। ਸਫ਼ਰ 'ਚ ਹੀ ਥੱਕ ਜਾਂਦੇ ਆ। ਜੁਝਾਰ ਸਿੰਘ ਸੌਂ ਗਿਆ, ਮੈਂ ਵੀ ਸੌਂ ਕੇ ਉੱਠ ਖੜੀ, ਵੀਰਪਾਲ ਵੀ, ਰਿੱਕੀ ਤਾਂ ਨਹੀਂ ਸੁੱਤੇ ਕਿਉਂਕਿ ਇਹਨਾਂ ਨੇ ਗੱਡੀ ਚਲਾਉਣੀ। ਜੇ ਸੌਂ ਜਾਂਦੇ ਫਿਰ ਬਸ। ਚਲੋ, ਹੁਣ ਆਪਾਂ ਪਹੁੰਚਣ ਵਾਲੇ ਆ ਵੀਰਪਾਲ ਕੇ ਘਰ। ਵੀਰਪਾਲ ਨੂੰ ਉਤਾਰਾਂਗੇ, ਫਿਰ ਪਹੁੰਚਾਂਗੇ ਪਿੰਡ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਪਿੰਡ ਘੁੰਨਸ।
ਜਾ ਕੇ ਚਾਹ ਪੀਂਦੇ ਆ ਯਾਰ।
ਅਜੇ ਤਾਂ ਸਾਨੂੰ ਚਾਹ ਹੀ ਨਹੀਂ ਮਿਲੀ ਇੱਥੇ।
ਤੁਹਾਨੂੰ ਬਹਿ ਕੇ ਦੱਸਦੀ ਆ ਮੈਂ ਸਾਰੀ ਚੀਜ਼।
ਹੋਰ।
ਵੀ ਉੱਥੇ ਕੀ ਕੀ ਸਿਸਟਮ ਸੀ, ਕਿੱਦਾਂ।
ਬੁੜੀਆਂ ਦੇਖੋ ਤੇ ਅਲੱਗ ਖਾਂਦੀਆਂ ਸੀ, ਬੰਦੇ ਅਲੱਗ ਖਾਂਦੇ ਸੀ, ਹੈਨਾ?
ਤੇ ਇੱਕ ਚੀਜ਼ ਨੋਟ ਕੀਤੀ ਹੈ ਤੁਸੀਂ ਰਿੱਕੀ, ਮਠਿਆਈ ਜਮਾਂ ਮਿੱਠਾ।
ਜਮਾਂ ਨਹੀਂ ਸੀ ਸਾਰੇ ਵਿਆਹ 'ਚ।
ਚੌਲ ਸੀਗੇ ਮਿੱਠੇ।
ਹਾਂ, ਮਿੱਠੇ ਚੌਲ ਸੀ। ਚਿਕਨ ਵਾਧੂ ਸੀ, ਚਿਕਨ।
ਚਿਕਨ ਵਾਧੂ, ਤਿੰਨ ਚਾਰ ਪੰਜ।
ਚਲੋ ਫਿਰ ਆਪਾਂ।
ਬਿਰਿਆਨੀ ਸੀ ਤੇ ਹੋਰ ਨੂਡਲ ਸੀਗੇ, ਹੋਰ ਸਟੋਲਾਂ ਸੀਗੀਆਂ, ਨਾ ਆਈਸਕ੍ਰੀਮ, ਨਾ ਕੋਈ ਹੋਰ ਮਠਿਆਈ ਸੀ। ਦੇਖ ਲਾ, ਤੇ ਬੁੜੀਆਂ ਅਲੱਗ ਚਿਕਨ ਖਾ ਰਹੀਆਂ ਸੀ, ਬੰਦੇ ਅਲੱਗ। ਹਾਲ 'ਚ ਉਹ ਵੀ ਨੀਚੇ ਬੈਠ ਕੇ, ਕੋਈ ਕੁਰਸੀ ਨਹੀਂ ਸੀ ਉੱਥੇ। ਜਾਂ ਖੜ ਕੇ ਖਾਣਾ ਜਾਂ ਨੀਚੇ ਬੈਠ ਕੇ।
ਪਤਾ ਨਹੀਂ ਸਾਰੇ ਵਿਆਹ ਐਵੇਂ ਹੁੰਦੇ ਆ, ਬਟ ਜਿਹੜੇ 'ਚ ਅਸੀਂ ਗਏ ਸੀ ਉਹ ਤਾਂ ਐਵੇਂ ਸੀ।
ਹਾਂ, ਜਿਹੜੇ ਚ ਅਸੀਂ ਗਏ ਸੀ ਉਹ ਚ ਐਵੇਂ ਸੀਗਾ। ਵੈਸੇ ਤਾਂ ਇਹ ਜਦੋਂ ਘਰੇ ਵਿਆਹ ਰੱਖਦੇ ਨੇ, ਮੈਂ ਸੁਣਿਆ ਹੈਗਾ ਵੀ ਭੁੰਜੇ ਬੈਠ ਕੇ ਖਾਂਦੇ ਨੇ। ਘਰੇ ਤਾਂ ਕੋਈ ਚੇਅਰ ਨਹੀਂ ਹੁੰਦੀ।
ਚਲੋ ਆਪਾਂ ਵੀ ਘਰੇ ਜਾ ਕੇ ਗੱਲ ਕਰਦੇ
ਹਾਂ, ਆਪਾਂ ਕਰਦੇ ਹਾਂ ਘਰੇ ਜਾ ਕੇ ਗੱਲ। ਮੇਰੀ ਆਵਾਜ਼ ਤੋਂ ਤੁਹਾਨੂੰ ਲੱਗ
ਸਮਾਨ ਸਮੂਨ ਕੱਢਦੇ ਆ, ਚਾਹ ਚੂ ਪੀਂਦੇ ਆ, ਮੰਮੀ ਦਾ ਪਤਾ ਲੈਂਦੇ ਆ।
ਥਕਾਵਟ ਹੋਈ ਪਈ।
ਮੰਮੀ ਬਿਮਾਰ ਹੋਈ ਪਈ ਸੀ ਅੱਜ। ਹੁਣ ਜਾ ਕੇ ਗੱਡੀ ਧੋਣੇ ਆ।
ਵੀਰਪਾਲ ਕਹਿੰਦੀ ਦੀਦੀ ਅੱਗੇ ਬਾਟ ਬਹੁਤ ਆ ਰਿਹਾ।
ਲੋ ਬਈ, ਪਹੁੰਚ ਗਏ ਆਪਾਂ ਘਰੇ ਤੇ ਰਸੋਈ 'ਚ ਨਾਲ ਦੀ ਨਾਲ ਚਾਹ ਬਣਾਉਣੇ ਆ। ਰਿੱਕੀ ਨੂੰ ਵੀ ਚਾਹ ਦੀ ਬੜੀ ਤਲਬ ਲੱਗੀ ਹੋਈ ਆ, ਮੈਨੂੰ ਵੀ। ਮੈਂ ਵੀ ਚਾਹ ਮਿਲ ਜੇ ਬਸ, ਠੀਕ ਆ। ਚਾਹ ਬਣਾ ਲਈਏ ਕੇਰਾਂ ਘੈਂਟ ਜਿਹੀ, ਚਾਹ ਪੀ ਕੇ ਫਿਰ ਕੰਮ ਕਰਾਂਗੇ ਆਪਾਂ ਸਾਰੇ ਜਿੰਨੇ ਵੀ ਆ। ਲਓ ਜੀ, ਦੁੱਧ ਕੱਢ ਲਈਏ ਪਹਿਲਾਂ ਆਪਾਂ। ਲਓ ਬਈ, ਦੁੱਧ 'ਚ ਹੀ ਪੱਤੀ ਪਾ ਲੈਂਦੇ ਹਾਂ ਅੱਜ ਆਪਾਂ। ਵੀ ਚਾਹ ਰੱਖਤੀ ਨਾ, ਵਿਆਹ 'ਚ ਮਠਿਆਈ ਸੀ ਨਾ ਚਾਹ, ਇਹ ਸਿਰਫ ਕੌਫੀ ਸੀਗੀ, ਚਾਹ ਵੀ ਨਹੀਂ ਸੀ, ਕੋਈ ਕੋਲਡ ਡਰਿੰਕ ਵੀ ਨਹੀਂ ਸੀ। ਸ਼ਾਇਦ ਮੈਨੂੰ ਲੱਗਦਾ ਇਹਨਾਂ ਦੇ ਰੂਲ ਹੋਣਗੇ, ਜਿਵੇਂ ਆਪਣੇ ਤਾਂ ਚਾਹ ਤੇ ਕੌਫੀ ਦੋਨੇ ਹੁੰਦੀਆਂ, ਕੋਲਡ ਡਰਿੰਕ ਵੀ ਹੁੰਦੀ ਆ, ਬਟ ਉਹ ਤਾਂ ਸ਼ਾਇਦ ਰੂਲ ਹੋਵੇ ਕੋਈ, ਹੈ ਨਾ, ਤਾਂ ਕਰਕੇ ਨਾ ਹੀ ਕੋਈ ਮਿੱਠਾ ਸੀ, ਨਾ ਹੀ ਕੋਈ ਮਠਿਆਈ ਸੀ। ਲੋ ਬਈ ਮਿੱਤਰੋ, ਆਪਾਂ ਤਾਂ ਹੋ ਗਏ ਰਿਲੈਕਸ, ਚੇਂਜ ਕਰ ਲਿਆ, ਠੀਕ ਆ। ਤੇ ਇੱਧਰ ਜੁਝਾਰ ਸਿੰਘ ਨੇ ਵੀ ਚੇਂਜ ਕਰ ਲਿਆ। ਬਸ ਨਵਾਉਣੀ ਆ ਇਹਨੂੰ ਮੈਂ ਅੱਜ। 2-3 ਦਿਨ ਹੋ ਗਏ ਸੀਗੇ, ਜੁਝਾਰ ਸਿੰਘ ਜੀ ਦੀ ਵਾਰੀ ਨਹੀਂ ਆਈ ਨਹਾਉਣ ਦੀ। ਕਿੱਧਰ ਜਾਂਦੇ ਹੋ? ਖੇਡੋ ਇੱਥੇ ਚੁੱਪ ਕਰਕੇ। ਨੋ ਨੋ, ਨਹੀਂ ਜਾਣਾ, ਨਹੀਂ ਜਾਣਾ। ਉਹ ਹੈਲੋ ਬੁੱਗੇ, ਨਹੀਂ ਜਾਣਾ। ਅੱਜ ਵੀਰ ਜੀ ਆ ਗਏ, ਉਹ ਦੇਖੋ ਵੀਰ ਜੀ ਆ ਗਏ। ਜਸਰਾਜ ਕਿੱਥੇ ਆ ਗਏ ਵੀਰ ਜੀ? ਉਹ ਆ ਗਏ।
ਲਓ ਵੀ ਮਾਂ ਪੁੱਤਾਂ ਦੀ ਇੱਧਰ ਦੇਖੋ, ਝੂਟੇ ਲੈਂਦੇ ਨੇ ਜੁਝਾਰ।
ਦੁਖੀ ਆਂਦਾ ਬਹੁਤ ਜ਼ਿਆਦਾ।
ਹਾਂ।
ਪਰ ਇਹਦਾ ਟਾਈਮ ਆ ਝੂਟੇ ਲੈਣ ਦਾ।
ਹਾਂ।
ਲਓ ਬਈ, ਆ ਚੱਕੋ ਬਈ ਆਦੀਵਾਸੀ ਆਇਲ ਦਾ ਐਡਰੈਸ, ਠੀਕ ਆ, ਲਿਖਿਆ ਪਿਆ ਹੈਗਾ ਤੇ ਆਹ ਫੋਨ ਨੰਬਰ ਹੈ ਇਹਨਾਂ ਦਾ, ਟਰਾਈ ਕਰਿਓ, ਠੀਕ ਹੈ। 1500 ਦਾ ਆਇਆ ਹੈਗਾ ਇਹ ਤੇ ਕੈਸ਼ ਔਨ ਡਿਲੀਵਰੀ ਆਪਾਂ ਕੀਤਾ ਸੀਗਾ, ਠੀਕ ਹੈ। ਚੈੱਕ ਕਰ ਸਕਦੇ ਹੋ ਤੁਸੀਂ, ਆ ਦੇਖੋ 1499, ਕੈਸ਼ ਔਨ ਡਿਲੀਵਰੀ ਆਪਾਂ ਕੀਤਾ ਸੀ, ਠੀਕ ਆ। ਹੁਣ ਖੋਲਾਂਗੇ ਇਹਨੂੰ। ਬਹੁਤ ਵਧੀਆ ਤੇਲ ਆ ਬਾਈ, ਤੁਸੀਂ ਇਹ ਵਰਤ ਸਕਦੇ ਹੋ। ਇਹਨਾਂ ਤੋਂ ਮੰਗਵਾਇਆ। ਆ ਤਾਂ ਮੇਰਾ ਐਡਰੈਸ ਆ ਗਿਆ, ਆਪਾਂ ਇਹਨਾਂ ਤੋਂ ਮੰਗਵਾਇਆ ਹੈਗਾ। ਆਹ ਐਡਰੈਸ ਆ ਇਹਨਾਂ ਦਾ, ਆ ਚੈੱਕ ਕਰ ਲਿਓ। ਹਾਂਜੀ ਬਾਈ, ਨਾਲੇ ਤੁਹਾਡੇ ਕਾਫੀ ਸਾਰੇ ਕੁਐਸਚਨ ਸੀਗੇ, ਠੀਕ ਆ, ਤਾਂ ਮੈਂ ਸੋਚਿਆ ਵੀ ਉਹਨਾਂ ਦੇ ਜਵਾਬ ਵੀ ਦੇ ਦਾਂ। ਪਿਛਲੇ ਵਲੌਗ ਦੇ ਸੀਗੇ, ਕਾਫੀ ਸਾਰੇ ਕੁਐਸਚਨ ਨੇ ਤੁਹਾਡੇ, ਮੈਂ ਡਿਟੇਲ ਦੇ ਵਿੱਚ ਸਭ ਦਾ ਰਿਪਲਾਈ ਕਰੂੰਗੀ, ਠੀਕ ਆ। ਜਿਹਨੇ ਜਿਹਨੇ ਵੀ ਜੋ ਵੀ ਕੁਐਸਚਨ ਪੁੱਛਿਆ ਹੈਗਾ। ਆਪਾਂ ਪਹਿਲਾਂ ਪੀ ਲਈਏ ਚਾਹ, ਫਿਰ ਮੈਂ ਤੁਹਾਡਾ ਰਿਪਲਾਈ ਕਰਦੀ ਹਾਂ। ਹਾਂਜੀ, ਕੱਲ੍ਹ ਵਾਲੇ ਵਲੌਗ ਤੇ ਸਾਰਿਆਂ ਨੇ ਬਹੁਤ ਸੋਹਣੇ ਕਮੈਂਟ ਕੀਤੇ ਸੀਗੇ। ਸਾਰਿਆਂ ਨੇ ਕਿਹਾ ਸੀਗਾ ਵੀ ਕੰਗ੍ਰੈਚੁਲੇਸ਼ਨ, ਸਾਰਿਆਂ ਨੂੰ ਵਧਾਈਆਂ ਬਹੁਤ ਸਾਰੀਆਂ, ਕਿਉਂਕਿ ਪਾਠ ਕਰਵਾਇਆ ਸੀ। Thank you so ਮੱਚ ਬਾਈ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ। ਠੀਕ ਹੈ ਰਿੱਕੀ, ਤੁਸੀਂ ਵੀ ਧੰਨਵਾਦ ਕਰ ਦਿਓ।
ਧੰਨਵਾਦ ਜੀ, ਧੰਨਵਾਦ।
ਇੱਕ ਕੁੜੀ ਨੇ ਰਿੱਕੀ ਕੁਐਸਚਨ ਕੀਤਾ ਸੀ, ਕੋਕੋਨਟ ਆਇਲ ਨਾਲ ਤੁਹਾਡੇ ਪਿਗਮੈਂਟੇਸ਼ਨ ਠੀਕ ਹੋ ਗਈ? ਯੈਸ।
ਕੁਛ ਕੁਛ ਫਰਕ ਪੈ ਗਿਆ।
ਬਹੁਤ ਫਰਕ ਪਿਆ। ਹਾਂ, ਤੇ ਇੱਕ ਕੁੜੀ ਕਹਿੰਦੀ ਵੀ ਕੋਕੋਨਟ ਆਇਲ ਕਿੱਥੋਂ ਲਿਆ ਸੀ ਤੁਸੀਂ?
ਸ਼ੇਰ ਵਾਲਾ ਨੰਬਰ ਨਾਲਿਓ।
ਠੀਕ ਹੈ, ਓਰੀਜਨਲ। ਕਹਿੰਦੀ ਕਿਹੜੇ ਆਇਲ ਦੀ ਮਾਲਿਸ਼ ਕਰਦੇ ਹੋ ਤੁਸੀਂ ਦੀ ਜੁਝਾਰ ਦੇ, ਕਿੱਥੋਂ ਬਾਏ ਕਰਦੇ ਹੋ? ਸ਼ੇਰ ਵਾਲਿਆਂ ਦੇ Coconut oil original.
coconut.
ਤੇ ਇੱਕ ਕੁੜੀ ਨੇ ਕਿਹਾ ਸੀ ਰਿੱਕੀ ਵੀ ਉਹ ਨਾ ਆਪਣੀ ਜੋਤ ਨੂੰ ਬਠਿੰਡੇ ਮਿਲੀ ਸੀਗੀ, ਬਟ ਉਹ ਕਹਿੰਦੀ ਮੈਨੂੰ ਲੱਗਿਆ ਵੀ ਉਹਨਾਂ 'ਚ ਐਟੀਟਿਊਡ ਬਹੁਤ ਜ਼ਿਆਦਾ, ਮੈਂ ਬੁਲਾਇਆ ਸੀ, ਬੋਲੇ ਨਹੀਂ। ਦੇਖੋ, ਸਮ ਟਾਈਮ ਪਤਾ ਕੀ ਹੁੰਦਾ ਵੀਰੇ, ਮੈਂ ਤੁਹਾਨੂੰ ਇਸ ਦਾ, ਦੇਖੋ, ਮੈਂ ਤੁਹਾਨੂੰ ਗੁੱਸਾ ਨਹੀਂ ਕਰੂੰਗੀ ਇਸ ਕਮੈਂਟ ਦਾ। ਸਮ ਟਾਈਮ ਕੀ ਹੁੰਦਾ, ਜਿਵੇਂ ਮੈਂ ਕੰਮ ਕਰਦੀ ਆ, ਕਈ ਵਾਰ ਆਪਣੇ ਕੋਈ ਪ੍ਰੋਬਲਮ ਵੀ ਹੁੰਦੀ ਆ, ਕਈ ਵਾਰ ਆਪਾਂ ਕਿਸੇ ਪ੍ਰੋਬਲਮ ਦੇ ਵਿੱਚ ਹੁੰਦੇ ਆ, ਨਹੀਂ ਪਤਾ ਲੱਗਦਾ, ਮੈਨੂੰ ਵੀ ਨਹੀਂ ਲੱਗਦਾ ਹੁੰਦਾ। ਮੈਨੂੰ ਕੋਈ ਬੁਲਾਉਂਦਾ, ਕਈ ਵਾਰ ਮੈਨੂੰ ਇੰਨੀ ਕਾਹਲੀ ਹੁੰਦੀ ਆ, ਮੈਨੂੰ ਰਿੱਕੀ ਖੁਦ ਕਹਿ ਦਿੰਦੇ ਆ, ਤੇ ਮੈਥੋਂ ਕਦੇ ਨਾ ਕਦੇ ਕਿਸੇ ਨੂੰ ਇਗਨੋਰ ਹੋ ਜਾਂਦਾ। ਉਹਦਾ ਮਤਲਬ ਇਹ ਨਹੀਂ ਹੁੰਦਾ ਬਈ ਵੀ ਐਟੀਟਿਊਡ ਹੁੰਦਾਗਾ, ਹਨਾ। ਕਈ ਵਾਰ ਬੰਦੇ ਨੂੰ ਕੋਈ ਨਾ ਕੋਈ ਕੰਮ ਹੁੰਦਾਗਾ, ਠੀਕ ਆ, ਕਿਸੇ ਬੰਦੇ ਨੂੰ ਯਾਦ ਵੀ ਨਹੀਂ ਰਹਿੰਦਾ ਹੁੰਦਾ, ਜਾਂ ਕਿਸੇ ਨੂੰ ਕੋਈ ਇਹੋ ਜਿਹੀ ਮਜਬੂਰੀ ਹੁੰਦੀ ਆ, ਕੋਈ ਪ੍ਰੋਬਲਮ ਹੁੰਦੀ ਆ ਵੀ ਬੰਦਾ ਤੁਹਾਡੀ ਗੱਲ ਕਈ ਵਾਰ ਇਗਨੋਰ ਕਰ ਦਿੰਦਾ। ਤਾਂ ਜਿੱਥੋਂ ਤੱਕ ਮੈਂ ਮਿਲੀ ਆ ਹੁਣ ਤੱਕ, ਠੀਕ ਆ, ਵੀ ਮੈਨੂੰ ਨਹੀਂ ਅੱਜ ਤੱਕ ਕਦੇ ਫੀਲ ਹੋਇਆ। ਜੋ ਵੀ ਸਾਨੂੰ ਮਿਲਦਾ, ਅਸੀਂ ਸਾਰੇ ਇਕੱਠੇ ਵੀ ਹੁੰਨੇ ਆ, ਆਪਾਂ ਨੂੰ ਕੋਈ ਮਿਲਦਾ, ਬਟ ਕਈ ਵਾਰ ਇਹ ਹੁੰਦਾ ਕੋਈ ਕਾਲ ਆਈ ਹੁੰਦੀ ਆ ਜਾਂ ਕੁਝ ਦਿਮਾਗ ਦੇ ਵਿੱਚ ਟੈਨਸ਼ਨ ਹੁੰਦੀ ਆ ਕਿਸੇ ਗੱਲ ਦੀ। ਸਾਰੀ ਫੈਮਲੀਆਂ ਵਾਲੇ ਹੁੰਨੇ ਆ ਬਈ ਆਪਾਂ, ਹਨਾ, ਸਾਰੇ ਬੱਚਿਆਂ ਵਾਲੇ ਆ, ਕੋਈ ਨਾ ਕੋਈ ਚੀਜ਼ ਹੁੰਦੀ ਆ। ਤਾਂ ਪਲੀਜ਼ ਐਦਾਂ ਨਾ ਸੋਚਿਆ ਕਰੋ, ਪਹਿਲਾਂ ਬੰਦੇ ਨੂੰ ਜਾਣੋ, ਇੱਕ ਵਾਰੀ ਮਿਲ ਕੇ ਕਦੇ ਨਹੀਂ ਪਤਾ ਲੱਗਦਾ ਹੁੰਦਾ ਆਪਾਂ ਨੂੰ, ਕਿ ਨਹੀਂ ਰਿੱਕੀ? ਤੁਸੀਂ ਕੀ ਜਵਾਬ ਦੋਗੇ? ਮੈਂ ਤਾਂ
ਨਹੀਂ, ਇਹ ਕੋਈ ਐਟੀਟਿਊਡ ਨਹੀਂ ਹੈਗਾ, ਤੁਹਾਨੂੰ ਗਲਤਫਹਿਮੀ ਹੋਈ ਹੈ।
ਗਲਤਫਹਿਮੀ ਹੋਈ ਆ। ਕਦੇ ਵੀ ਤੁਸੀਂ ਦੁਬਾਰੇ ਮਿਲੋਗੇ ਤਾਂ ਤੁਹਾਨੂੰ ਇਹ ਚੀਜ਼ ਨਹੀਂ ਫੀਲ ਹੋਊਗੀ ਮੈਨੂੰ ਲੱਗਦਾ। ਇੱਕ ਕੁੜੀ ਕਹਿੰਦੀ, ਦੀਦੀ ਪਲੀਜ਼ ਕੰਟੈਕਟ ਨੰਬਰ। ਕੀ ਤੁਸੀਂ ਰਿੱਕੀ ਕੰਟੈਕਟ ਨੰਬਰ ਨਹੀਂ ਸ਼ੇਅਰ ਕਰਦੇ ਜਦੋਂ ਮੈਂ ਸੂਟਾਂ ਬਾਰੇ ਦੱਸਦੀ ਹੁੰਦੀ ਹਾਂ?
ਨਹੀਂ ਕਰਦਾ।
ਕਿਉਂ ਨਹੀਂ ਕਰਦੇ ਫਿਰ ਤੁਸੀਂ? ਤੁਸੀਂ ਮੇਰੀ ਸੇਲ ਘੱਟ ਕਰਵਾ ਰਹੇ ਹੋ ਫਿਰ।
ਵੀਡੀਓ ਤੇ ਲਿਖ ਦਿਆ ਕਰ।
ਹਾਂ, ਪਲੀਜ਼ ਵੀਡੀਓ ਤੇ ਜ਼ਰੂਰ ਲਿਖਿਆ ਕਰੋ, ਇਹ ਚੀਜ਼ ਦੀ ਤੁਹਾਨੂੰ ਰਿਕੁਐਸਟ ਹੈ ਜੀ, ਠੀਕ ਹੈ। ਤੇ ਬਾਕੀ ਸਾਰਿਆਂ ਨੇ, ਇੱਕ ਕੁੜੀ ਕਹਿੰਦੀ ਵੀ ਦੀਦੀ ਤੁਸੀਂ ਐਂ ਨਾ ਬੋਲਿਆ ਕਰੋ, ਜੋਤ ਵਰਗੇ ਆ ਗਏ, ਹਨਾ, ਜਾਂ ਡੈਡੀ ਵਰਗੇ ਆ ਗਏ, ਐਂ ਵਰਗੇ। ਬਾਈ ਸਾਡੇ ਐਂ ਬੋਲਦੇ ਆ ਵੀ ਰਿੱਕੀ ਵਰਗੇ ਆ ਗਏ, ਡੈਡੀ ਵਰਗੇ ਆ ਗਏ, ਮੰਮੀ ਵਰਗੇ ਆ ਗਏ, ਸਾਡੇ ਬੋਲਦੇ ਐਵੇਂ ਆ। ਤੇ ਬਾਕੀ ਕਮੈਂਟ ਆਇਆ ਸੀ ਵੀ ਤੁਹਾਡੀ ਮੁੱਛ ਬਹੁਤ ਸੋਹਣੀ ਹੈ ਰਿੱਕੀ।
ਧੰਨਵਾਦ ਜੀ।
ਹਾਂਜੀ।
ਹਲੋ।
ਇੱਕ ਮਿੰਟ, ਬਿਲਕੁਲ ਰਿੱਕੀ ਵਰਗੀ ਹੁੰਦੀ ਜਾਂਦੀ ਆ। ਤੁਸੀਂ ਚੈੱਕ ਕਰਿਓ, ਮੈਂ ਤੇ ਰਿੱਕੀ ਜਦੋਂ ਐ ਖੜਾਂਗੇ ਨਾ, ਜੁਝਾਰ ਸੈਂਟਰ 'ਚ ਖੜਾ ਹੋਊਗਾ, ਤੁਹਾਨੂੰ ਕਦੇ ਰਿੱਕੀ ਵਰਗਾ ਲੱਗੂ, ਕਦੇ ਮਨਪ੍ਰੀਤ ਵਰਗਾ ਲੱਗੂਗਾ। ਤੇ ਆਦੀਵਾਸੀ ਹੇਅਰ ਆਇਲ ਤੁਸੀਂ ਕਿੱਥੋਂ ਯੂਜ਼ ਕਰਦੇ ਹੋ, ਕਿਵੇਂ ਯੂਜ਼ ਕਰ, ਕਿੱਦਾਂ ਯੂਜ਼ ਕਰਦੇ ਹੋ, ਲਿਖਿਆ ਹੁੰਦਾ ਉਹ ਤੇ ਪ੍ਰੋਪਰ। ਬਾਕੀ ਦੱਸ ਵੀ ਦਊਂਗੀ ਮੈਂ, ਕੋਈ ਗੱਲ ਨਹੀਂ ਸਪੈਸ਼ਲ। ਦੀਦੀ ਸਟ੍ਰੇਟ ਸਲਵਾਰ ਦੀ ਕਟਿੰਗ ਤੇ ਸਟਿਚਿੰਗ ਦੱਸ ਦਿਓ। ਡੀਅਰ, ਕਿੰਨਾ ਟਾਈਮ ਕੋਕੋਨਟ ਆਇਲ ਲਾ ਕੇ ਰੱਖਣਾਗਾ? ਸਾਰੀ ਰਾਤ।
ਪੈਣ ਲੱਗੇ ਲਾ ਲਓ ਬਸ।
ਤੇ ਬਾਕੀ ਸਤਿ ਸ਼੍ਰੀ ਅਕਾਲ ਦੀ, ਅਸੀਂ ਵੀ ਬਾਡੀ ਤੇ ਕੋਕੋਨਟ ਆਇਲ ਯੂਜ਼ ਕਰਦੇ ਹਾਂ। ਪਿਓਰ ਆ, ਹਜੂਰ ਸਾਹਿਬ ਤੋਂ ਲਿਆਂਦਾਗਾ। ਉਹਦਾ ਇੱਕ ਫਾਇਦਾ ਹੁੰਦਾਗਾ ਵੀ ਉਹ ਮੈਲਟ ਨਹੀਂ ਹੁੰਦਾ। ਸਹੀ ਕਿਹਾ ਤੁਸੀਂ ਬਾਈ।
ਕੀ ਨਹੀਂ ਹੁੰਦਾ?
ਮੈਲਟ ਨਹੀਂ, ਉਹ ਨਹੀਂ ਹੁੰਦਾ, ਜੰਮਦਾ ਨਹੀਂਗਾ, ਸੌਰੀ।
ਜਿਹੜਾ ਪਿਓਰ ਹੁੰਦਾ ਉਹ ਜੰਮਦਾ ਹੁੰਦਾ।
ਫਿਰ ਉਹ ਪਿਓਰ ਨਹੀਂ ਹੈਗਾ ਜਿਹੜਾ ਹਜੂਰ ਸਾਹਿਬ ਆ। ਬਈ ਉਹ ਕਹਿੰਦੇ ਪਿਓਰ ਨਹੀਂ ਹੈਗਾ, ਰਿੱਕੀ ਦਾ ਤੇ ਇਹ ਕਹਿਣਾਗਾ।
ਕਹਿੰਦੇ ਇਹ ਕੋਕੋਨਟ ਆਇਲ ਯੈਲੋ ਕਿਉਂ ਆ ਤੁਹਾਡਾ? ਕਿਉਂਕਿ ਇਹ ਪਿਓਰ ਆ, ਇਹ ਤਾਂ ਯੈਲੋ ਆ। ਕਦੇ ਨਾ ਨਾਰੀਅਲ ਜਿਹੜਾ ਹੁੰਦਾ ਗਾ ਆਪਣਾ ਹਨਾ, ਉਹਦੇ ਵਿੱਚੋਂ ਉਹ ਆਪਦਾ ਸਪੈਸ਼ਲ ਕਢਵਾ ਕੇ ਦੇਖਿਓ, ਯੈਲੋ ਹੋਊਗਾ ਤੁਹਾਡਾ ਜਿਹੜਾ ਆਇਲ ਹੋਊਗਾ। ਕਹਿੰਦੀ ਮੇਰੇ ਦਾਗ ਬਹੁਤ ਆ ਫੇਸ ਤੇ, ਕੋਕੋਨਟ ਆਇਲ ਨਾਲ ਸਹੀ ਹੋ ਜਦੋਂ ਆਪਣੇ ਕੋਈ ਸੱਟ ਲੱਗੀ ਹੁੰਦੀ ਆ, ਹਮੇਸ਼ਾ ਦੇਖੋ ਡਾਕਟਰ ਕਹਿੰਦਾ ਹੁੰਦਾ ਦਾਗ ਤੇ ਖੋਪੇ ਦਾ ਤੇਲ ਲਾਓ ਵੀ ਉਹਦੇ ਨਾਲ ਸਹੀ ਹੋ ਜਾਊਗਾ।
ਯੂਜ਼ ਕਰਕੇ ਦੇਖ ਲਓ, ਹਾਂ।
ਓਰੀਜਨਲ ਕੋਕੋਨਟ ਆਇਲ ਕਿਹੜਾ ਕਹਿੰਦੇ ਹੋ, ਪਲੀਜ਼ ਦੱਸਿਓ।
ਜਿਹੜਾ ਘਰੇ ਕੱਢਿਆ ਹੁੰਦਾ ਉਹਨਾਂ ਦਾ, ਸ਼ੇਰੋਂ ਵਾਲਿਆਂ ਨੇ ਆਪਦੇ ਹੰਡਿਆਇਆ ਬਾਜ਼ਾਰ 'ਚ ਦੁਕਾਨ ਆ ਗਈ, ਉਹ ਘਰੋਂ ਕੱਢ ਕੇ ਨਾ।
ਇੱਕ ਕੁੜੀ ਕਹਿੰਦੀ ਸੇਬ, ਜਿਹੜੀ ਐਪਲ ਦੀ ਤੁਸੀਂ ਖੀਰ ਬਣਾਉਣੇ ਹੋ, ਉਹਦੀ ਰੈਸਪੀ ਸ਼ੇਅਰ ਕਰੋ।
ਕਰਾਂਗੇ।
ਅੱਜ ਹੀ ਜਾ ਕੇ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰੂੰਗੀ। ਹੁਣ ਤਾਂ ਸ਼ਾਮ ਨੂੰ ਮੈਂ ਖਵਾਉਣਾ ਨਹੀਂ ਜੁਝਾਰ ਨੂੰ, ਬਟ ਸਵੇਰੇ ਖਵਾਉਂਗੀ ਇਹਨੂੰ ਮੈਂ ਖੀਰ, ਤੇ ਕੱਲ ਨੂੰ ਰੈਸਪੀ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਠੀਕ ਹੈ। ਇਹ ਸੀਗੇ ਆਪਣੇ ਕੁਐਸਚਨ ਸੀਗੇ ਤੁਹਾਡੇ, ਠੀਕ ਹੈ। ਮੇਰਾ ਜ਼ਰੂਰੀ ਸੀਗਾ ਵੀ ਮੈਂ ਰਿਪਲਾਈ ਕਰਦਾ, ਬਾਹਲੇ ਪੈਂਡਿੰਗ ਪਏ ਸੀ ਤੁਹਾਡੇ ਕੁਐਸਚਨ, ਤਾਂ ਮੈਨੂੰ ਐਵੇਂ ਸੀ ਮੈਂ ਆਨਸਰ ਕਰਦਾ ਤੁਹਾਡੇ ਸਾਰੇ ਪ੍ਰਸ਼ਨਾਂ ਦੇ, ਠੀਕ ਹੈ। ਤੇ ਹੁਣ ਆਪਾਂ, ਠੀਕ ਆ, ਇਹ ਅੱਜ ਦਾ ਵਲੌਗ ਸੀਗਾ। ਦੱਸਿਓ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ, ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much, love you ਸਾਰਿਆਂ ਨੂੰ, ਬਹੁਤ ਬਹੁਤ ਰਿਸਪੈਕਟ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ। Bye bye.